Recently ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਜਿਹਦੇ ਵਿੱਚ ਕਿ complainant Pooja, wife of Ankur Arora, resident of White Enclave, Majitha Road, police station Sadar ਦੇ ਰਹਿਣ ਵਾਲਿਆਂ ਨੇ ਸਾਨੂੰ ਇਤਲਾਹ ਦਿੱਤੀ ਕਿ ਜਦੋਂ ਉਹ ਆਪਣੀ ਸ਼ਾਪ ਤੋਂ ਆਪਣੇ ਘਰ ਵਾਪਸ ਆ ਰਹੇ ਸੀ, ਉਹ ਇੱਕ ਵੈਜੀਟੇਬਲ ਵੈਂਡਰ ਕੋਲ ਰੁਕੇ ਤੇ ਉਸ ਦੌਰਾਨ ਦੋ ਅਨਨੋਨ ਅਕਿਊਜ਼ਡ ਬਾਈਕ ਤੇ ਸਵਾਰ ਦੋ ਨੌਜਵਾਨ ਮੁੰਡੇ ਆਏ ਤੇ ਉਹਨਾਂ ਨੇ ਉਹਨਾਂ ਦਾ ਪਰਸ ਸਨੈਚ ਕਰਕੇ, they snatched it and take it took them away, ਤੇ ਉਹਦੇ ਵਿੱਚ ਉਹਨਾਂ ਦਾ ਕੁਝ ਕੈਸ਼ ਸੀ ਤੇ ਮੋਬਾਈਲ ਫੋਨ ਸੀ। ਇਹਦੇ ਤੇ ਤੁ- ਤੁਰੰਤ ਕਾਰਵਾਈ ਕਰਦੇ ਹੋਏ, ਸਵਿਫਟਲੀ ਰਿਐਕਟ ਕਰਦੇ ਹੋਏ ਪੁਲਿਸ ਸਟੇਸ਼ਨ ਸਦਰ ਦੀ ਟੀਮਸ ਐਕਟਿਵ ਹੋਈਆਂ ਤੇ ਉਹਨਾਂ ਨੇ ਐਫ ਆਈ ਆਰ ਰਜਿਸਟਰ ਕੀਤੀ ਦੋ ਸੌ ਉਨੱਤੀ ਬਟਾ ਦੋ ਹਜ਼ਾਰ ਪੱਚੀ। ਮੈਂ ਬੜੀ ਖੁਸ਼ੀ ਦੇ ਨਾਲ ਦੱਸਣਾ ਚਾਹਾਂਗਾ ਕਿ under the guidance of Honourable C P Amritsar ਅਸੀਂ ਸਾਨੂੰ ਇਸ ਕੇਸ 'ਚ ਵੱਡੀ ਸਫਲਤਾ ਮਿਲੀ, ਜਦੋਂ ਅਸੀਂ ਦੋ ਅਕਿਊਜ਼ਡ ਇਸ ਕੇਸ ਦੇ ਵਿੱਚ ਅਰੈਸਟ ਕੀਤੇ ਹਨ, ਜਿਨ੍ਹਾਂ ਦਾ ਕੀ ਨਾਮ ਹੈ ਜਗਦੀਸ਼ ਸਿੰਘ ਸਨ of ਬੂਟਾ ਸਿੰਘ, ਛਾਪਾ ਰਾਮ ਸਿੰਘ, ਮਹਿਤਾ ਰੋਡ, Amritsar ਦਾ, ਤੇ ਦੂਸਰਾ ਜੋਬਨ ਅ, ਪ੍ਰੀਤ ਸਿੰਘ son of Puran Singh, resident of village Fatehpur Rajputan, Mehta road, Amritsar ਦਾ ਹੀ। ਤੇ ਮੈਂ ਦੱਸਣਾ ਚਾਹਾਂਗਾ ਕਿ ਇਹਨਾਂ ਦੀ ਇਨਵੈਸਟੀਗੇਸ਼ਨ is still on, ਅਸੀਂ ਅੱਗੇ ਵੀ ਲਿੰਕੇਜਸ ਕਨੈਕਟ ਕਰ ਰਹੇ ਹਾਂ। ਤੇ on the second note, I would like to assure you all ਕਿ ਅਸੀਂ ਤੁਹਾਡੀ ਸੇਫਟੀ ਐਂਡ ਸਿਕਿਉਰਿਟੀ ਲਈ always we are ready and ਤਤਪਰ ਹਾਂ ਤੇ ਅਸੀਂ ਵਚਨਬੱਧ ਹਾਂ ਕਿ ਇੱਕ safe and crime free society create ਕਰਨ ਦੇ ਲਈ। Thank you.